ਮੇਰੇ ਵੱਲੋਂ ਆਪ ਸਭ ਨੂੰ ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਸਵਾਗਤ ਹੈ ਮੇਰੇ ਇਸ ਨਵੇਂ ਬਲੌਗ ਦੇ ਵਿੱਚ। ਨਵਾਂ ਬਲੌਗ ਮੇਰਾ ਚੱਲ ਰਿਹਾ ਹੈਗਾ PAU Ludhiana ਦਾ ਜਿਹੜਾ ਕਿਸਾਨ ਮੇਲਾ, ਉਹ ਕਾਫੀ ਵੱਡਾ ਮੇਲਾ, ਉਹਦੇ ਮੈਂ ਕਈ ਭਾਗਾਂ ਵਿੱਚ ਤੁਹਾਨੂੰ ਦਿਖਾਵਾਂਗਾ। ਤੇ ਆਓ ਆਪਾਂ ਤੁਹਾਨੂੰ ਕਿਸਾਨ ਮੇਲਾ ਦਿਖਾਈਏ। ਦਰਸ਼ਕੋ, ਤੁਸੀਂ ਦੇਖ ਸਕਦੇ ਹੋ ਕਾਫੀ ਵੱਡਾ ਇਹ ਕਿਸਾਨ ਮੇਲਾ, ਮੇਰੇ ਖਿਆਲ ਵੀ ਇਹ ਕਈ ਪਾਰਟ ਬਣ ਜਾਣੇ ਇਹਦੇ, ਬਹੁਤ ਕਾਫੀ ਲੰਬਾ ਵੱਡਾ ਹੈਗਾ। ਤੁਸੀਂ ਦੇਖ ਸਕਦੇ ਹੋ PAU ਕ੍ਰਿਸ਼ੀ ਵਿਗਿਆਨ ਕੇਂਦਰ ਦੇ ਜਿਹੜੇ ਆ ਇੱਧਰ ਸਟਾਲ ਲੱਗੇ ਹੋਏ ਆ ਤੇ ਮੈਂ ਮੇਲੇ ਦੇ ਵਿੱਚ ਹੀ ਆ, ਇਹ ਤੁਸੀਂ ਦੇਖ ਸਕਦੇ ਹੋ। ਇਹ ਹੈ ਬਾਇਰ ਦੀ ਹਵੇਲੀ, ਬਾਇਰ ਜਿਹੜੀ ਕੰਪਨੀ ਹੈਗੀ ਆ, ਤੁਸੀਂ ਦੇਖ ਸਕਦੇ ਹੋ। ਆਪਾਂ ਇਹਦੇ ਅੰਦਰ ਚੱਲਾਂਗੇ। ਇਹ ਹੈ ਜਿਹੜੀ ਪੈਸਟੀਸਾਈਡਸ ਬਾਇਰ, ਉਹ ਕੰਪਨੀ ਦੇ ਹੈ। ਆਓ ਦੇਖਦੇ ਹਾਂ, ਆਪਾਂ ਅੰਦਰ ਚੱਲਦੇ ਹਾਂ। ਇਹ ਹੈ ਬਾਇਰ ਦੀ ਹਵੇਲੀ ਤੇ ਇਹ ਇਸ ਤਰ੍ਹਾਂ ਦੇਖ ਸਕਦੇ ਹੋ ਅੰਦਰ ਜਿਹੜਾ ਵੱਡਾ ਸਟਾਲ ਹੈ, ਅੰਦਰ ਤੁਸੀਂ ਦੇਖ ਸਕਦੇ ਹੋ ਪਿੰਡ ਦੀ ਸ਼ਾਨ 9208 ਵਾਲਾ ਕਿਸਾਨ, ਝਾੜ ਦੇ ਦੰਗਲ ਦਾ ਅਸਲੀ ਸਿਕੰਦਰ। ਤੇ ਇਹ ਹੈ ਐਮਸਟੋ ਪ੍ਰਾਈਮ ਨਾਲ ਸੋਧਿਆ ਹੋਇਆ ਬੀਜ, ਆਲੂਆਂ ਦਾ ਬੀਜ ਹੈ ਜੀ। ਆਓ ਅੱਗੇ ਚੱਲਦੇ ਹਾਂ। ਤੇ ਸਾਹਮਣੇ ਬਿਲਕੁਲ ਸੋਨਾਲਿਕਾ ਏਜੰਸੀ ਵੱਲੋਂ, ਕੰਪਨੀ ਵੱਲੋਂ ਹੈਵੀ ਡਿਊਟੀ ਟਰੈਕਟਰ ਰੇਂਜ ਇਹਨਾਂ ਦੀ, ਕਾਫੀ ਹੈਵੀ ਜਿਹੜੀ ਰੇਂਜ ਆ। ਆਓ ਆਪਾਂ ਇੱਧਰ ਵੀ ਚੱਲਦੇ ਹਾਂ, ਤੁਹਾਨੂੰ ਦਿਖਾਉਂਦੇ ਹਾਂ। ਇਹ DI 73 730 2 ਹੈ। ਇਹ ਸੋਨਾਲਿਕਾ ਦਾ ਛੋਟਾ ਟਰੈਕਟਰ ਤੁਸੀਂ ਦੇਖ ਸਕਦੇ ਹੋ ਸਾਹਮਣੇ। ਇਹ ਸੁਪਰ ਸੀਡਰ ਸੋਨਾਲਿਕਾ ਦੇ ਵਿੱਚ ਹੀ ਹੈ ਜੀ। ਇੱਥੇ ਜਿਹੜੀਆਂ ਬਹੁਤ ਵੱਡੀਆਂ ਵੱਡੀਆਂ ਕੰਪਨੀਆਂ ਉਹ ਇੱਥੇ ਆਈਆਂ ਹੋਈਆਂ ਨੇ, ਤੁਸੀਂ ਦੇਖ ਸਕਦੇ ਹੋ। ਜਿਸ ਤਰ੍ਹਾਂ ਇਹ ਸੋਨਾਲਿਕਾ ਦਾ ਛੋਟਾ ਟਰੈਕਟਰ, ਛੋਟਾ ਕਿਸਾਨ ਜਾਂ ਜਿਹੜਾ ਪਹਾੜਾਂ ਦੇ ਵਿੱਚ ਤੁਸੀਂ ਇਹਦੇ ਨਾਲ ਉਹ ਕਰਨੀ ਹੈ ਖੇਤੀਬਾੜੀ। ਤੁਸੀਂ ਇਹਨਾਂ ਦੇ ਕਾਫੀ ਬ੍ਰਾਂਡ ਹੈਗੇ, ਕਾਫੀ ਜਿਹੜੇ ਖੇਤੀਬਾੜੀ ਦੇ ਇਹਨਾਂ ਦੇ ਮਸ਼ੀਨਰੀ ਦੇਖ ਸਕਦੇ ਹੋ। ਇਹ ਇਹਨਾਂ ਦਾ ਵੱਡਾ ਟਰੈਕਟਰ ਹੈਗਾ। ਤੇ ਇਹਨਾਂ ਦੇ ਅੱਡ ਅੱਡ ਮਾਡਲਾਂ ਦੇ ਵਿੱਚ ਜਿਹੜੇ ਆ ਟਰੈਕਟਰ ਉਹ ਖੜੇ ਹੈਗੇ ਆ, ਦੇਖ ਸਕਦੇ ਹੋ।
ਇਸ ਤਰ੍ਹਾਂ ਦੀਆਂ ਅਲੱਗ-ਅਲੱਗ ਜਿਹੜੇ ਟਰੈਕਟਰਾਂ ਦੀਆਂ ਕਿਸਮਾਂ ਹੈਗੀਆਂ ਨੇ। ਆਓ ਅੱਗੇ ਦੇਖਦੇ ਹਾਂ। ਇਹ ਹੈ ਸਕੁਏਅਰ ਬੇਲਰ 1900, ਸੋਨਾਲੀਕਾ ਦਾ ਹੈਗਾ। ਇਸ ਤਰ੍ਹਾਂ ਹੀ ਪਿਛਲੇ ਪਾਸੇ ਜਿਹੜਾ ਅਖਾੜਾ ਵੀ ਲੱਗਿਆ ਹੋਇਆ, ਉਹ ਦੇਖਾਂਗੇ ਆਪਾਂ ਬਾਅਦ ਚ। ਤੇ ਇਸ ਤਰ੍ਹਾਂ ਹੀ ਕਿਸਾਨ ਮੇਲੇ ਤੇ ਆਏ ਕਿਸਾਨ ਭਰਾਵਾਂ ਨੂੰ ਜੀ ਆਇਆਂ। ਅੱਗੇ ਦੇ ਚੱਲਦੇ ਹਾਂ, ਆਪਾਂ ਦੇਖਦੇ ਹਾਂ। ਇਹ ਦੇਖ ਸਕਦੇ ਹੋ ਤੁਸੀਂ, ਸਵੈਨ ਐਗਰੋ ਵੱਲੋਂ ਇਹਨਾਂ ਦੇ ਜਿਹੜੀ ਆ ਪ੍ਰਦਰਸ਼ਨੀ ਲਾਈ ਹੋਈ ਆ। ਕਾਫੀ ਵਧੀਆ ਇਹ ਕੰਪਨੀ ਹੈਗੀ ਆ। ਸ਼ਕਤੀਮਾਨ ਪ੍ਰੋਟੈਕਟਰ ਹੈਗਾ ਸ਼ਕਤੀਮਾਨ ਦਾ, ਤੁਸੀਂ ਦੇਖ ਸਕਦੇ ਹੋ। ਸ਼ਕਤੀਮਾਨ ਜਿਹੜੀ ਆ ਇਹ ਕੰਪਨੀ ਹੈਗੀ ਆ, ਸਾਹਮਣੇ ਸ਼ਕਤੀਮਾਨ ਕੰਪਨੀ ਦੇ ਜਿਹੜਾ ਸਟਾਲ ਲੱਗੇ ਹੋਏ ਆ। ਇਹਨਾਂ ਦੇ ਸਟਰਾ ਰੀਪਰ ਵਗੈਰਾ ਸਾਰਾ ਕੁਝ ਇਹਨਾਂ ਦਾ ਆਉਂਦਾ। ਇਸੇ ਤਰ੍ਹਾਂ ਸਵੈਨ ਐਗਰੋ ਅੱਗੇ ਆ ਜਾਓ। ਸਵੈਨ ਐਗਰੋ ਦੇ ਵਿੱਚ ਵੀ ਤੁਹਾਨੂੰ ਅਲੱਗ-ਅਲੱਗ ਤਰ੍ਹਾਂ ਦੇ ਖੇਤੀਬਾੜੀ ਦੇ ਜਿਹੜੇ ਟੂਲ, ਸੰਦ, ਉਹ ਤੁਹਾਨੂੰ ਮਿਲਣਗੇ। ਆਪਾਂ ਅੱਜ ਸਵੈਨ ਵਾਲਿਆਂ ਦੇ ਇੱਥੇ ਆ ਗਏ ਆ, ਦੇਖ ਸਕਦੇ ਹੋ ਸਵੈਨ ਐਗਰੋ। ਇਹ ਤੁਸੀਂ ਦੇਖ ਸਕਦੇ ਹੋ ਸਾਰਾ ਸਵੈਨ ਐਗਰੋ ਦਾ ਜਿਹੜੇ ਮਸ਼ੀਨਰੀ ਆ, ਉਹ ਤੁਸੀਂ ਦੇਖ ਸਕਦੇ ਹੋ। ਇਹ ਹੈ ਸ਼ਾਰਪ ਵਾਲਿਆਂ ਵੱਲੋਂ ਹਾਰਵੈਸਟਿੰਗ ਕੰਬਾਈਨ ਬਲੇਡ ਆਉਂਦੇ ਆ ਜੀ ਸ਼ਾਰਪ ਦੇ, ਤੇ ਕਾਫੀ ਇਹ ਹਾਰਡਨਡ ਹੁੰਦੇ ਆ ਕੰਬਾਈਨ ਦੇ ਬਲੇਡ ਵਗੈਰਾ ਸ਼ਾਰਪ ਕੰਪਨੀ ਬਣਾਉਂਦੀ ਆ। ਇਸੇ ਤਰ੍ਹਾਂ Topcon, solution for every phase of farming, ਇਹ ਤੁਸੀਂ ਦੇਖ ਸਕਦੇ ਹੋ। ਇਹ ਜਿਹੜੇ ਸਾਰੇ ਇਲੈਕਟ੍ਰੀਕਲੀ ਜਿਹੜੇ ਪਾਰਟਸ ਆ, ਇਲੈਕਟ੍ਰੋਨਿਕਸ ਪਾਰਟਸ ਹੈਗੇ ਆ, ਕੰਪਿਊਟਰਾਈਜ਼ਡ, ਤੁਸੀਂ ਦੇਖ ਸਕਦੇ ਹੋ ਉੱਤੇ ਜਿਹੜੇ ਬੈਨਰਸ ਲੱਗੇ ਹੋਏ ਆ। ਦੇਖਦੇ ਹਾਂ ਆਪਾਂ, ਸੈਂਟਰਲ ਵੇਅਰ ਹਾਊਸਿੰਗ ਕਾਰਪੋਰੇਸ਼ਨ ਵਾਲਿਆਂ ਨੇ ਇਹ ਲਾਇਆ ਹੋਇਆ ਤੇ ਇਹਦੇ ਵਿੱਚ ਜਿਹੜੇ ਆ ਛੋਟੇ ਛੋਟੇ ਬਣਾ ਕੇ ਵੇਅਰ ਹਾਊਸ ਵੱਲੋਂ ਗੋਡਾਊਨ ਉਹ ਦਿਖਾਏ ਹੋਏ ਆ, ਉਹਦੇ ਮਾਡਲ ਬਣਾ ਕੇ ਜਿਹੜੇ ਆ ਇਹ ਇਹਦੇ ਵਿੱਚ ਰੱਖੇ ਹੋਏ ਆ। ਇਸ ਤਰ੍ਹਾਂ ਹੀ Indian Farmers Fertilizer Cooperative Limited ਵੱਲੋਂ ਇਫਕੋ ਵਾਲਿਆਂ ਨੇ ਇੱਥੇ ਆਪਣੀ ਪ੍ਰਦਰਸ਼ਨੀ ਲਾਈ ਹੈ, ਵੱਡਾ ਸਟਾਲ ਲਾਇਆ ਹੋਇਆ। ਤੇ ਇਹਦੇ ਵੱਲੋਂ ਇਹਨਾਂ ਦੇ ਵਿੱਚ ਵੀ ਜਿਹੜੀ ਪੈਸਟੀਸਾਈਡਸ ਆ ਇਫਕੋ ਦੀ, ਆਪਾਂ ਚੱਲਦੇ ਹਾਂ ਅੰਦਰ, ਵੇਖ ਆਉਂਦੇ ਹਾਂ ਤੁਹਾਨੂੰ। ਇਹ ਆਪਾਂ ਅੰਦਰ ਆ ਗਏ ਆ ਤੇ ਤੁਸੀਂ ਦੇਖ ਸਕਦੇ ਹੋ ਸਾਰੀ ਪੈਸਟੀਸਾਈਡ ਹੈਗੀਆਂ ਇਫਕੋ ਦੇ ਵੱਲੋਂ। ਇਸੇ ਤਰ੍ਹਾਂ ਇਹਨਾਂ ਕੋਲ ਬੀਜ ਨੇ, ਝੋਨੇ ਦੇ ਬੀਜ, ਸ਼੍ਰੀ ਰਾਮ 433 ਹੈ ਜੀ, ਸ਼੍ਰੀ ਰਾਮ 4400 ਜਿਹੜੇ ਆ, ਜਿਹੜੇ ਝੋਨੇ ਦੇ ਬੀਜ ਇੱਥੇ ਉਪਲਬਧ ਹੈਗੇ ਆ। ਇਹ ਸ਼੍ਰੀ ਰਾਮ ਦੇ ਵੱਲੋਂ ਜਿਹੜਾ ਸਟਾਲ ਲਗਾਇਆ ਹੋਇਆ ਹੈਗਾ।
ਇਹ ਹੈ IPL biological limited ਵਿੱਚ ਤੁਹਾਡਾ ਸਵਾਗਤ ਹੈ ਜੀ। ਇਸ ਤਰ੍ਹਾਂ ਇੱਥੇ ਲਿਖਿਆ, ਇਹਨਾਂ ਕੋਲ ਵੀ ਜਿਹੜੀਆਂ ਪੈਸਟੀਸਾਈਡਸ ਹੈਗੀਆਂ ਨੇ। ਇਹਦੇ ਸਾਹਮਣੇ ਬਿਲਕੁਲ ਸਵੈਨ ਵਾਲਿਆਂ ਦਾ ਕਾਫੀ ਵੱਡਾ ਜਿਹੜਾ ਸ਼ੋਰੂਮ ਟਾਈਪ ਵੱਡਾ ਸਟਾਲ ਲਗਾਇਆ ਹੋਇਆ ਹੈਗਾ। ਕਾਫੀ ਵੱਡਾ ਇਹ ਵਿਸ਼ਾਲ ਜਿਹੜਾ ਮੇਲਾ ਹੈਗਾ। ਇਸੇ ਤਰ੍ਹਾਂ ਇੱਧਰ ਆਪਣੀ ਖੇਤੀ, ਇਹਨਾਂ ਕੋਲ ਵੀ ਜਿਹੜੇ ਪ੍ਰੋਡਕਟ ਹੈਗੇ, ਆਪਾਂ ਇੱਧਰ ਵੀ ਦੇਖਦੇ ਹਾਂ, ਬਸ ਇੱਕ ਕਲਿੱਕ ਦੀ ਦੂਰੀ ਤੇ। ਤੇ ਭੈਣੀ ਸਾਹਿਬ ਵਾਲਿਆਂ ਦੀ ਵੀ ਜਿਹੜੀ ਕੁਲਫੀ ਆ। ਤੇ ਬਾਕੀ ਜੇ ਤੁਸੀਂ ਇੱਥੇ ਆਉਣਾ ਹੋਵੇ, ਇੱਥੇ ਹਰੇਕ ਤਰ੍ਹਾਂ ਦਾ ਬੰਦੋਬਸਤ ਹੈਗਾ ਖਾਣ ਪੀਣ ਦਾ। ਸਾਹਮਣੇ ਤੁਸੀਂ ਦੇਖ ਸਕਦੇ ਹੋ ਦਾ Fresh Bakers, breakfast, lunch, dinner ਇੱਥੇ ਤੁਹਾਨੂੰ ਅਵੇਲੇਬਲ ਹੈਗਾ। ਤੁਸੀਂ ਇੱਥੇ ਉਹ ਖਾ ਸਕਦੇ ਹੈਗੇ ਹੋ। ਇਹ ਹੈ ਬ੍ਰੇਕਫਾਸਟ ਵਾਲਾ ਸਟਾਲ, ਲੰਚ, ਡਿਨਰ। ਇਸੇ ਤਰ੍ਹਾਂ ਆਪਾਂ ਮੈਸੀ ਫਰਗੂਸਨ ਵਾਲਿਆਂ ਦਾ, ਟੈਫੇ ਦਾ, ਇਹਨਾਂ ਦੇ ਕਾਫੀ ਜਿਹੜੇ ਆ ਪ੍ਰੋਡਕਟ ਹੈਗੇ ਆ। ਜਿਸ ਤਰ੍ਹਾਂ ਇਹਨਾਂ ਦਾ ਮੈਸੀ ਫਰਗੂਸਨ 9500 ਤੇ MF square baler, ਇਹਦਾ ਵੀ ਰੇਟ ਇੱਥੇ ਲਿਖਿਆ ਹੋਇਆ 14,90,000 ਦਾ ਜੀ। ਇਹ ਮੈਸੀ ਫਰਗੂਸਨ ਵੱਲੋਂ ਹੀ ਆ। ਤੇ ਇਹ ਸਭ ਤੋਂ ਵੱਡਾ ਇਹਨਾਂ ਦਾ ਜਿਹੜਾ 9500 ਵਾਲਾ ਟਰੈਕਟਰ ਤੁਸੀਂ ਦੇਖ ਸਕਦੇ ਹੋ। ਹੈਲੋਜਨ ਇਹਦੇ ਵਿੱਚ ਲਾਈਟਾਂ ਹੈਗੀਆਂ ਨੇ। ਤੇ ਇਹ ਹੈ ਇਹਦੀ ਕੀਮਤ ਤੁਸੀਂ ਦੇਖ ਸਕਦੇ ਹੋ, 10 ਲੱਖ ਦਾ ਇਹ ਜਿਹੜਾ ਟਰੈਕਟਰ ਕੋਸਟ ਕਰਦਾ ਜੀ। ਇਸੇ ਤਰ੍ਹਾਂ ਇਹਨਾਂ ਦਾ ਹੈ 9563, ਇਹ ਵੀ ਵੱਡਾ ਟਰੈਕਟਰ ਇਹਨਾਂ ਦਾ। ਇਹ ਵੀ ਜਿਹੜਾ ਮੈਸੀ ਟਰੈਕਟਰ ਹੈਲੋਜਨ ਲਾਈਟ ਦੇ ਵਿੱਚ ਹੈ। ਇਹ ਹੈ 4x4 ਜਿਹੜਾ ਇਹ ਟਰੈਕਟਰ, ਇਹ ਵੀ 10 ਲੱਖ ਦੀ ਕੀਮਤ ਦੇ ਕੋਲ ਦਾ, ਹੈਲੋਜਨ ਲਾਈਟ ਆ ਜੀ। ਇਹਦੇ ਨਾਲ ਆ ਗਿਆ ਜੀ 8055 ਮੈਸੀ ਫਰਗੂਸਨ ਦਾ। ਇਹ ਤੁਸੀਂ ਇਹਦਾ ਰੇਟ ਦੇਖ ਸਕਦੇ ਹੋ, 9,21,000। 8055 MF ਆ ਜੀ ਇਹ, 9,21,999। ਇਹਦੇ ਵਿੱਚ ਜਿਹੜੀਆਂ LED light ਹੈਗੀਆਂ, ਤੁਸੀਂ ਦੇਖ ਸਕਦੇ ਹੋ, ਪ੍ਰੋਜੈਕਟਰ ਜਿਹੜੇ ਲੱਗੇ ਹੋਏ ਆ। ਇਹ ਹੈ ਮੈਸੀ ਦਾ 7235 DI direct injection. ਇਹ ਓਲਡ ਮਾਡਲ ਦੇ ਵਿੱਚ ਇਹ ਆ ਗਿਆ ਹੈਗਾ। ਇਹ ਸਾਰਾ 5, 5.5 ਲੱਖ ਦਾ ਪੈਂਦਾ। ਇੱਥੇ ਇਹਨਾਂ ਡਿਸਕਾਊਂਟ ਵੀ ਦੇਣਗੇ। MF 32, sorry, 7235। ਅਸੀਂ ਇਸੇ ਤਰ੍ਹਾਂ ਹੋਰ ਔਜ਼ਾਰ ਇਹਨਾਂ ਦੇ ਜਿਹੜੇ ਆ ਮਸ਼ੀਨਰੀ ਆ, ਉਹ ਇੱਥੇ ਤੁਸੀਂ ਦੇਖ ਸਕਦੇ ਹੋ। ਇਹ ਵੀ ਪਲਾਂਟਰ ਹੈਗਾ 5,75,000, ਕਾਫੀ ਵਧੀਆ ਹੈਗਾ ਇਹ। ਇਹ ਹੈਗਾ ਰਾਈਸ ਟਰਾਂਸਪਲਾਂਟਰ, ਇਹਦਾ ਪ੍ਰਾਈਸ ਹੈਗਾ 12,95,000। ਇਹ ਦੇਖ ਸਕਦੇ ਹੋ ਤੁਸੀਂ, ਇਹ ਮੈਸੀ ਦੇ ਵਿੱਚ ਹੀ ਆ ਰਿਹਾ ਜੀ।
ਕਾਫੀ ਵਿਸ਼ਾਲ ਇਹ ਜਿਹੜਾ ਕਿਸਾਨ ਮੇਲਾ ਹੈਗਾ, ਚੱਲ ਰਿਹਾ ਹੈਗਾ, ਤੇ ਤੁਸੀਂ ਇੱਥੇ ਆਓ ਤੇ ਆ ਕੇ ਮੇਲੇ ਦੀ ਸ਼ਾਨ ਵਧਾਓ ਤੇ ਨਾਲੇ ਤੁਸੀਂ ਇੱਥੇ ਲਾਹਾ ਲਓ, ਡਿਸਕਾਊਂਟ ਲਓ। ਇਹ ਜਿਹੜਾ ਮੇਲੇ ਦਾ ਜਿਹੜਾ 2 ਦਿਨ ਚੱਲਣਾ ਹੈਗਾ, 13 ਕੱਲ੍ਹ ਦਾ ਦਿਨ ਔਰ 14 ਤਰੀਕ ਦਾ, ਤੇ ਤੁਸੀਂ ਇੱਥੇ ਆ ਸਕਦੇ ਹੋ, ਬੜਾ ਵਧੀਆ। ਤੇ ਹਰੇਕ ਚੀਜ਼ ਦੇ ਉੱਤੇ ਜਿਹੜਾ ਡਿਸਕਾਊਂਟ ਦਿੱਤਾ ਜਾ ਰਿਹਾ, ਚਾਹੇ ਟਰੈਕਟਰ ਹੋਵੇ, ਚਾਹੇ ਕੋਈ ਹੋਰ ਚੀਜ਼ ਹੋਵੇ, ਉਹਦੇ ਉੱਤੇ ਜਿਹੜਾ ਡਿਸਕਾਊਂਟ ਇਹ ਦੇ ਰਹੇ ਨੇ।
ਸ੍ਰੀ ਭੈਣੀ ਸਾਹਿਬ ਵਾਲਿਆਂ ਦੀ ਗੱਡੀ ਆ ਗਈ ਭਾਈ, ਸਪੈਸ਼ਲ ਖੋਏ ਵਾਲੀ ਕੁਲਫੀ, ਮਿਲਕ ਬਦਾਮ, ਡਰਾਈ ਫਰੂਟ ਕੁਲਫੀ, ਪਲੇਨ ਕੁਲਫੀ ਇੱਥੇ ਮਿਲਦੀ ਹੈ ਜੀ।
ਸਾਹਮਣੇ ਨੇ ਗੁਰਵਾਜ ਫਾਰਮ ਮਸ਼ੀਨਰੀ ਪ੍ਰਾਈਵੇਟ ਲਿਮਟਿਡ, ਇਹ ਤੁਹਾਨੂੰ ਮੈਂ ਦੂਸਰੀ ਵੀਡੀਓ ਵਿੱਚ ਦਿਖਾ ਚੁੱਕਿਆ ਹੈਗਾ।
ਸ੍ਰੀ ਭੈਣੀ ਸਾਹਿਬ ਵਾਲਿਆਂ ਦੀ ਗੱਡੀ ਆ ਗਈ ਭਾਈ, ਸਪੈਸ਼ਲ ਖੋਏ ਵਾਲੀ ਕੁਲਫੀ, ਮਿਲਕ ਬਦਾਮ, ਡਰਾਈ ਫਰੂਟ ਕੁਲਫੀ, ਪਲੇਨ ਕੁਲਫੀ ਇੱਥੇ ਮਿਲਦੀ ਹੈ ਜੀ।
ਤੇ
ਸ੍ਰੀ ਭੈਣੀ ਸਾਹਿਬ ਵਾਲਿਆਂ ਦੀ ਗੱਡੀ ਆ ਗਈ ਭਾਈ, ਸਪੈਸ਼ਲ ਖੋਏ ਵਾਲੀ ਕੁਲਫੀ, ਮਿਲਕ ਬਦਾਮ, ਡਰਾਈ ਫਰੂਟ ਕੁਲਫੀ, ਪਲੇਨ ਕੁਲਫੀ ਇੱਥੇ ਮਿਲਦੀ ਹੈ ਜੀ।
ਉੱਪਰ ਗੁਬਾਰੇ ਵੀ ਛੱਡੇ ਹੋਏ ਆ। ਹਰੇਕ ਕੰਪਨੀ ਵਾਲਿਆਂ ਨੇ ਜਿਹੜੇ ਆ ਉਹ ਜਿਹੜੇ ਗੁਬਾਰੇ ਉੱਪਰ ਉਹ ਛੱਡੇ ਹੋਏ ਹੈਗੇ ਆ।
ਸ੍ਰੀ ਭੈਣੀ ਸਾਹਿਬ ਵਾਲਿਆਂ ਦੀ ਗੱਡੀ ਆ ਗਈ ਭਾਈ, ਸਪੈਸ਼ਲ ਖੋਏ ਵਾਲੀ ਕੁਲਫੀ, ਮਿਲਕ ਬਦਾਮ।
ਇਸ ਵੈਨ ਵਾਲਿਆਂ ਨੇ ਪਹੁੰਚਾਏ ਆ।
ਬਾਈ, ਸਤਿ ਸ਼੍ਰੀ ਅਕਾਲ, ਹੋਰ ਠੀਕ ਠਾਕ ਹੋ?
ਸਤਿ ਸ਼੍ਰੀ ਅਕਾਲ ਜੀ। ਵਧੀਆ ਵਧੀਆ।
ਟਾਟਾ ਬੈਟਰੀ ਬਾਰੇ ਦੱਸੋ। ਮੈਂ ਤੁਸੀਂ ਇਹ ਲਿਫਾਫੇ ਵੰਡ ਰਹੇ, ਮੈਂ ਕੂਪਨ ਵੀ ਤੁਹਾਡਾ ਪ੍ਰਾਪਤ ਕਰ ਲਿਆ। ਇਹਦੇ ਬਾਰੇ, ਬੈਟਰੀਆਂ ਬਾਰੇ ਦੱਸੋ ਵੀ ਕਿੰਨੀ ਕੁ ਕਿਫਾਇਤੀ ਹੈ, ਕਿੰਨੀ ਕੁ ਵਧੀਆ, ਕਿੰਨੀ ਕੁ ਸਸਤੀ ਹੈ, ਕੀ ਡਿਸਕਾਊਂਟ ਹੈਗੇ ਉਹ ਦੱਸੋ ਜੀ।
ਹਾਂਜੀ ਹਾਂਜੀ। देखो, टाटा की बैटरी, टाटा की बैटरी बल्कि 2007 में शुरू।
ਪਹਿਲਾਂ ਆਪਣਾ ਸ਼ੁਭ ਨਾਮ ਦੱਸੋ ਤੁਸੀਂ।
मेरा नाम हर्ष लाठ है, मैं ब्रांच मैनेजर हूँ टाटा ग्रीन बैटरी, लुधियाना बैठता हूँ।
अच्छा, कहाँ पे? ਅੱਛਾ ਜੀ,
तो मेरे पास है पंजाब, हिमाचल, J&K, Chandigarh ਤੇ ਹਰਿਆਣਾ ਦਾ Area.
ਠੀਕ ਹੈ, thank you.
हाँ जी, हाँ जी।
ਅੱਛਾ ਜੀ, ਇਹ ਬੈਟਰੀਆਂ ਦੇ ਫਾਇਦਾ ਦੱਸੋ ਇਹਦਾ ਕਿਹੜੀ ਕਿਹੜੀ।
बैटरी देखो,
ਮੈਂ ਇਨਵਰਟਰ ਦੀ ਬੈਟਰੀ ਲੈਣੀ, ਮਿਲ ਜੇਗੀ?
बिल्कुल मिल जाएगी।
ਅੱਛਾ ਜੀ,
इन्वर्टर की बैटरी 160 एम्पेयर से लेकर 240 एम्पेयर तक अवेलेबल है।
ਅੱਛਾ ਜੀ।
कफ़ायती रेट है, लंबी उम्र है।
ਇਹ ਡਿਸਕਾਊਂਟਡ ਜਿਹੜੇ ਕੂਪਨ ਮਿਲ ਰਹੇ ਆ, ਇੱਕ ਬੈਟਰੀ ਨਾਲ ਇੱਕ ਕੂਪਨ ਆ ਜੀ?
डिस्काउंट कूपन मेले में स्पेशल। हाँ जी, मेले में हमारे को 15% डिस्काउंट है आपके लिए।
ਅੱਛਾ ਜੀ, Thank you very much ਜੀ।
Thank you जी।
ਟਾਟਾ ਦੀ ਇਹ ਬੈਟਰੀ Thank you ਵੀਰੇ।
हाँ जी, हाँ जी, हाँ जी।
ਦਰਸ਼ਕੋ, ਇਹ ਸੀ ਕਿਸਾਨ ਮੇਲਾ ਤੇ ਜਿਹੜਾ ਤੁਸੀਂ ਦੇਖਿਆ, ਇਹਦੇ ਵਿੱਚ ਤੁਹਾਨੂੰ ਟਰੈਕਟਰ ਦਿਖਾਏ, ਹੋਰ ਜਿਹੜੀਆਂ ਕੀੜੇ ਮਾਰ ਦਵਾਈਆਂ ਦਿਖਾਈਆਂ ਹੈਗੀਆਂ, ਤੇ ਮੇਰੇ ਪਿੱਛੇ ਵੀ ਯਾਰਾ ਫਰਟੀਲਾਈਜ਼ਰ ਇੰਡੀਆ ਲਿਮਟਿਡ ਦੀਆਂ ਹੈਗੀਆਂ, ਉਹ ਵੀ ਤੁਹਾਨੂੰ ਮੈਂ ਦਿਖਾ ਦਿੰਦਾ ਹੈਗਾ। ਤੇ ਤੁਹਾਨੂੰ ਮੇਰੀ ਵੀਡੀਓ ਕਿੱਦਾਂ ਲੱਗੀ, please like, share and comment. ਅਗਲੀ ਵੀਡੀਓ ਆਉਣ ਤੱਕ ਆਪਾਂ ਮਿਲਦੇ ਆ ਜੀ, ਤੇ ਰੱਬ ਰਾਖਾ। ਮੈਨੂੰ ਸੁਰਿੰਦਰ ਸਿੰਘ ਨੂੰ ਦਿਓ ਇਜਾਜ਼ਤ। ਸਬਸਕ੍ਰਾਈਬ ਜ਼ਰੂਰ ਕਰਦੇ ਕਰੋ। ਸਤਿ ਸ਼੍ਰੀ ਅਕਾਲ। ਤੇ ਹੈ ਯਾਰਾ ਫਰਟੀਲਾਈਜ਼ਰ ਇੰਡੀਆ ਪ੍ਰਾਈਵੇਟ ਲਿਮਟਿਡ, ਸਾਰੀਆਂ ਇਹਨਾਂ ਕੋਲ ਫਰਟੀਲਾਈਜ਼ਰ ਹੈਗੀਆਂ, ਜਿਹੜੀਆਂ ਕੀੜੇ ਮਾਰ ਦਵਾਈਆਂ ਨੇ। ਤੁਸੀਂ ਇੱਥੋਂ ਇਹਨਾਂ ਦਾ ਲੈ ਕੇ ਲਾਹਾ ਇਹ ਲੈ ਸਕਦੇ ਹੋ। ਇਸ ਤਰ੍ਹਾਂ ਹੀ ਟਿਲਮੈਟ ਵਗੈਰਾ ਦੇ ਇਹ ਖੇਤੀਬਾੜੀ ਦੇ ਵਿੱਚ ਮਸ਼ੀਨਾਂ ਹੈਗੀਆਂ, ਡੀਜ਼ਲ ਇੰਜਨ ਹੈਗੇ ਆ ਇਹਨਾਂ ਦੇ। ਇਹ ਡੀਜ਼ਲ ਇੰਜਨਾਂ ਜਿਹੜੇ ਇਹ ਆਪਣਾ ਚੱਲਦੇ ਹੈਗੇ ਆ, ਪੈਟਰੋਲ ਇੰਜਨ ਵੀ ਹੈਗਾ 8 ਹਾਰਸ ਪਾਵਰ ਦਾ ਇਹਦੇ ਵਿੱਚ।
ਹਿਲਮੇਟ ਮਲਟੀਟੈਕ ਹੈ ਜੀ ਸਾਰੇ। ਹਿੱਲ ਮਾਊਂਟ ਇਹ ਦੇਖ ਸਕਦੇ ਹੋ। ਉਸ ਤੋਂ ਬਾਅਦ ਮੈਂ ਆਪ ਜੀ ਤੋਂ ਇਜਾਜ਼ਤ ਲਵਾਂਗਾ। ਇਹਦੇ ਨਾਲ ਸੁਰਿੰਦਰ ਸਿੰਘ ਨੂੰ ਦਿਓ ਇਜਾਜ਼ਤ। ਅਗਲੀ ਵੀਡੀਓ ਆਉਣ ਤੱਕ ਮੇਰਾ ਇੰਤਜ਼ਾਰ ਕਰਨਾ। Please like, share and comments ਔਰ ਸ਼ੇਅਰ। Thank you ਜੀ।